ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਤਰਨਤਾਰਨ ਜ਼ਿਮਨੀ ਚੋਣ ਦੇ ਨਤੀਜੇ ਆ ਗਏ ਨੇ ਤੇ ਜਿਵੇਂ ਕਿ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ, ਆਮ ਆਦਮੀ ਪਾਰਟੀ ਦੇ ਉਮੀਦਵਾਰ harmeetsandhu ਇਹ ਚੋਣਾਂ ਜਿੱਤ ਚੁੱਕੇ ਨੇ। ਚੌਥੀ ਵਾਰ ਉਹ ਤਰਨਤਾਰਨ ਤੋਂ ਐਮਐਲਏ ਚੁਣੇ ਗਏ ਨੇ ਤੇ ਅਕਾਲੀ ਦਲ ਦੇ ਉਮੀਦਵਾਰ ਪ੍ਰਿੰਸੀਪਲ ਰੰਧਾਵਾ ਉਹ ਦੂਸਰੇ ਨੰਬਰ ਤੇ ਆਏ ਨੇ। ਤੇ ਜਿਵੇਂ ਕਿ ਦੱਸਿਆ ਜਾ ਰਿਹਾ ਸੀ ਜਾਂ ਕਿਹਾ ਜਾ ਰਿਹਾ ਸੀ ਕਿ ਲੜਾਈ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੇ ਉਮੀਦਵਾਰ ਦੇ ਵਿਚਕਾਰ ਹੀ ਹੈ, ਹੋਇਆ ਵੀ ਇਸੇ ਤਰੀਕੇ ਨਾਲ, ਨਤੀਜਿਆਂ ਦੇ ਵਿੱਚ ਵੀ ਇਹੀ ਨਿਕਲਿਆ। ਪਹਿਲੇ ਨੰਬਰ ਤੇ ਆਮ ਆਦਮੀ ਪਾਰਟੀ ਆਈ ਤੇ ਦੂਸਰੇ ਨੰਬਰ ਤੇ ਅਕਾਲੀ ਦਲ ਆਇਆ। ਲੇਕਿਨ ਜਿਵੇਂ ਪ੍ਰਚਾਰਿਆ ਜਾ ਰਿਹਾ ਸੀ ਕਿ ਲੜਾਈ ਬਹੁਤ ਤਿੱਖੀ ਹੈ, ਬਹੁਤ ਫਸਵੀਂ ਟੱਕਰ ਹੈ, ਉਸ ਤਰੀਕੇ ਨਾਲ ਫਸਵੀਂ ਟੱਕਰ ਦਿਖਾਈ ਨਹੀਂ ਦਿੱਤੀ। ਜਿੱਤ ਦਾ ਮਾਰਜਨ ਜੇ ਤਕਰੀਬਨ ਬਾਰਾਂ ਹਜ਼ਾਰ ਦੇ ਨੇੜੇ ਤੇੜੇ ਹੁੰਦਾ ਹੈ ਤਾਂ ਉਸ ਨੂੰ ਫਸਵੀਂ ਟੱਕਰ ਤਾਂ ਨਹੀਂ ਕਿਹਾ ਜਾ ਸਕਦਾ। ਹੁਣ ਹਰ ਪਾਰਟੀ, ਹਰ ਉਮੀਦਵਾਰ ਇਸ ਦਾ ਵਿਸ਼ਲੇਸ਼ਣ ਕਰਕੇ ਲੋਕਾਂ ਨੂੰ ਇਹ ਦਿਖਾਉਣ ਦੀ ਕੋਸ਼ਿਸ਼ ਕਰੇਗਾ ਕਿ ਕਿਵੇਂ ਇਹ ਨਤੀਜੇ ਉਹਨਾਂ ਦੇ ਹੱਕ ਵਿੱਚ ਭੁਗਤੇ ਨੇ, ਕਿਵੇਂ ਦੋ ਹਜ਼ਾਰ ਸਤਾਈ ਦੇ ਲਈ ਲੋਕਾਂ ਨੇ ਉਹਨਾਂ ਦੀ ਪਾਰਟੀ ਨੂੰ ਫਤਵਾ ਦਿੱਤਾ ਹੈ। ਕਿਉਂਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਚੋਣਾਂ ਪਰਸੈਪਸ਼ਨ ਦੀ ਲੜਾਈ ਜ਼ਿਆਦਾ ਮੰਨੀਆਂ ਜਾਂਦੀਆਂ ਨੇ, ਜ਼ਮੀਨੀ ਪੱਧਰ ਤੇ ਮੁੱਦਿਆਂ ਦੇ ਉੱਪਰ ਘੱਟ ਲੜੀਆਂ ਜਾਂਦੀਆਂ ਨੇ। ਵਰਤਾਂਤ ਕੀ ਸਿਰਜਿਆ ਜਾ ਰਿਹਾ ਹੈ ਜਾਂ ਕੀ ਸਿਰਜਿਆ ਜਾਂਦਾ ਹੈ, ਉਸ ਦੇ ਉੱਪਰ ਨਤੀਜੇ ਜ਼ਿਆਦਾ ਨਿਰਭਰ ਕਰਦੇ ਹਨ। ਸੋ ਇਹਨਾਂ ਚੋਣਾਂ ਨੂੰ ਵੀ ਦੋ ਹਜ਼ਾਰ ਸਤਾਈ ਤੋਂ ਪਹਿਲਾਂ semifinal ਕਿਹਾ ਜਾ ਰਿਹਾ ਸੀ, ਜਿਵੇਂ ਕਿ ਇਸ ਤੋਂ ਪਹਿਲਾਂ ਲੁਧਿਆਣਾ ਦੀਆਂ ਜ਼ਿਮਨੀ ਚੋਣਾਂ ਨੂੰ ਵੀ semifinal ਕਿਹਾ ਗਿਆ ਤੇ ਉਸ ਤੋਂ ਪਹਿਲਾਂ ਜਿਹੜੀਆਂ ਚਾਰ ਜ਼ਿਮਨੀ ਚੋਣਾਂ ਹੋਈਆਂ ਉਹਨਾਂ ਨੂੰ ਵੀ semifinal ਕਿਹਾ ਗਿਆ। ਤੇ ਜੇ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਖਡੂਰ ਸਾਹਿਬ ਦੇ ਵਿੱਚ ਜ਼ਿਮਨੀ ਚੋਣ ਹੋਊਗੀ, ਉਹਨੂੰ ਵੀ semifinal ਹੀ ਕਿਹਾ ਜਾਏਗਾ। ਸੋ ਹਰ ਇੱਕ ਪਾਰਟੀ ਇਹ ਜਤਾਉਣ ਦੀ ਕੋਸ਼ਿਸ਼ ਕਰੇਗੀ ਕਿ ਇਹ semifinal ਉਹਨਾਂ ਵੱਲੋਂ ਜਿੱਤ ਲਿਆ ਗਿਆ ਹੈ, ਲੋਕਾਂ ਨੇ ਆਪਣਾ ਇਸ਼ਾਰਾ ਕਰ ਦਿੱਤਾ ਹੈ ਤੇ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਉਹਨਾਂ ਦੀ ਸਰਕਾਰ ਹੀ ਬਣੇਗੀ। ਲੇਕਿਨ ਜੇ ਢੰਗ ਨਾਲ ਵਿਸ਼ਲੇਸ਼ਣ ਕਰਨਾ ਹੋਵੇ, ਕਿਹੜੀ ਪਾਰਟੀ ਦਾ ਉਮੀਦਵਾਰ ਕਿੱਥੇ ਖੜਿਆ, ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਨਤੀਜਿਆਂ ਦੇ ਕੋਈ ਇਸ਼ਾਰੇ ਹੈ ਵੀ ਜਾਂ ਨਹੀਂ, ਜਾਂ ਸਿਰਫ ਇਸ ਨੂੰ ਇਸ ਤਰੀਕੇ ਨਾਲ ਪ੍ਰਚਾਰਿਆ ਹੀ ਜਾ ਰਿਹਾ ਹੈ, ਇਹ ਸਾਰਾ ਕੁਝ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਲੇਕਿਨ ਸ਼ੁਰੂਆਤ ਆਪਾਂ ਜੇਤੂ ਉਮੀਦਵਾਰ ਤੋਂ ਨਾ ਕਰਕੇ ਅਕਾਲੀ ਦਲ ਦੇ ਉਮੀਦਵਾਰ ਤੋਂ ਕਰਦੇ ਹਾਂ। ਅਕਾਲੀ ਦਲ ਇਸ ਨਤੀਜੇ ਨੂੰ ਕਿਵੇਂ ਪ੍ਰਚਾਰ ਰਿਹਾ ਹੈ, ਕਿਸ ਤਰੀਕੇ ਨਾਲ ਲੋਕਾਂ ਦੇ ਕੋਲ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਹੜੀਆਂ ਚੀਜ਼ਾਂ ਇਸ ਦੇ ਵਿੱਚ ਆਪਣੇ ਫਾਇਦੇ ਦੀਆਂ ਜਾਂ ਲੋਕਾਂ ਨੇ ਜੋ ਫਤਵਾ ਦਿੱਤਾ ਹੈ ਉਸ ਨੂੰ ਆਪਣੇ ਹੱਕ ਵਿੱਚ ਕਿਵੇਂ ਦਿਖਾਇਆ ਜਾ ਰਿਹਾ ਹੈ, ਇਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਨਤੀਜੇ ਆਉਣ ਤੋਂ ਇੱਕ ਦਿਨ ਪਹਿਲਾਂ ਤੱਕ ਅਕਾਲੀ ਦਲ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਇਹ ਚੋਣਾਂ ਉਹ ਜਿੱਤਣ ਜਾ ਰਿਹਾ ਹੈ, semifinal ਹੈ, ਲੇਕਿਨ ਮੁਕਾਬਲਾ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਹੈ, ਪੰਥਕ ਸੀਟ ਹੈ ਤੇ ਲੋਕ ਫਤਵਾ ਦੇਣਗੇ ਕਿ ਅਸਲੀ ਪੰਥਕ ਚਿਹਰਾ ਕੌਣ ਹੈ।
ਜੇ ਇਸੇ ਨੈਰੇਟਿਵ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਅਕਾਲੀ ਦਲ ਕਰਦਾ ਹੈ ਜਾਂ ਜਿਸ ਤਰੀਕੇ ਨਾਲ ਸ਼ੁਰੂ ਹੋ ਗਈ ਹੈ, ਤਾਂ ਅਕਾਲੀ ਦਲ ਇਸ ਨਤੀਜੇ ਨੂੰ ਇਹ ਦਿਖਾਉਣ ਦੀ ਕੋਸ਼ਿਸ਼ ਕਰੇਗਾ ਕਿ ਲੋਕਾਂ ਨੇ ਇਹ ਫੈਸਲਾ ਸੁਣਾ ਦਿੱਤਾ ਹੈ ਕਿ ਸੁਖਬੀਰ ਬਾਦਲ ਵਾਲਾ ਧੜਾ ਹੀ ਅਸਲੀ ਪੰਥਕ ਧੜਾ ਹੈ। ਜੋ ਬਾਕੀ ਪੰਥ ਦੇ ਨਾਮ ਦੇ ਉੱਤੇ ਵੋਟਾਂ ਮੰਗਦੇ ਨੇ, ਚਾਹੇ ਉਹ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਾਲਾ ਟੁੱਟ ਕੇ ਗਿਆ ਹੋਇਆ ਬਾਗੀ ਧੜਾ ਹੋਵੇ ਜਾਂ ਫਿਰ ਅੰਮ੍ਰਿਤਪਾਲ ਦੀ ਅਗਵਾਈ ਵਾਲਾ ਵਾਰਿਸ ਪੰਜਾਬ ਦੇ, ਇਹ ਸਾਰੇ ਕੇਂਦਰ ਸਰਕਾਰ ਵੱਲੋਂ ਇੱਕ ਸਾਜ਼ਿਸ਼ ਦੇ ਅਧੀਨ ਹੀ ਖੜ੍ਹੇ ਕੀਤੇ ਗਏ ਨੇ, ਤਿਆਰ ਕੀਤੇ ਗਏ ਨੇ ਤੇ ਇਹਨਾਂ ਸਾਰਿਆਂ ਦਾ ਮੁੱਖ ਮਕਸਦ ਅਕਾਲੀ ਦਲ ਨੂੰ ਹਰਾਉਣਾ ਹੈ, ਪੰਥਕ ਵੋਟ ਨੂੰ ਤੋੜਨਾ ਹੈ। ਇਹ ਵਰਤਾਂਤ, ਇਹ ਨੈਰੇਟਿਵ ਘੜਿਆ ਜਾਏਗਾ ਤੇ ਲੋਕਾਂ ਦੇ ਸਾਹਮਣੇ ਪੇਸ਼ ਕਰਨਾ ਸ਼ੁਰੂ ਕਰ ਦਿੱਤਾ ਜਾਏਗਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਹੀ ਕੋਸ਼ਿਸ਼ ਹੋਏਗੀ ਕਿ ਅਕਾਲੀ ਦਲ ਦੀਆਂ ਵੋਟਾਂ ਤੋੜ ਕੇ, ਵੰਡ ਕੇ ਪੰਥ ਦੀਆਂ ਵੋਟਾਂ ਅਕਾਲੀ ਦਲ ਨੂੰ ਹਰਾਇਆ ਜਾਏ। ਨਹੀਂ ਤਾਂ ਲੋਕ ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਹੀ ਦੇਖਣਾ ਚਾਹੁੰਦੇ ਨੇ। ਲੋਕ ਸੁਖਬੀਰ ਬਾਦਲ ਦੇ ਵਿਕਾਸ ਦੇ ਏਜੰਡੇ ਦੇ ਇੰਨੇ ਫੈਨ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਉਹਨਾਂ ਨੂੰ ਹੋਰ ਕੁਝ ਨਹੀਂ ਦਿਖਾਈ ਦੇ ਰਿਹਾ। ਲੇਕਿਨ ਸਾਜ਼ਿਸ਼ਾਂ ਦੇ ਅਧੀਨ ਪੰਥ ਦੀ ਵੋਟ ਤੋੜੀ ਜਾ ਰਹੀ ਹੈ, ਵੰਡੀ ਜਾ ਰਹੀ ਹੈ ਔਰ ਅਸਲੀ ਪੰਥ ਦੇ ਰਿਪਰੈਜ਼ੈਂਟੇਟਿਵ ਜਿਹੜੇ ਨੁਮਾਇੰਦੇ ਨੇ, ਉਹ ਅਕਾਲੀ ਦਲ ਸੁਖਬੀਰ ਬਾਦਲ ਦਾ ਧੜਾ ਹੀ ਹੈ ਤੇ ਤਰਨਤਾਰਨ ਦੇ ਲੋਕਾਂ ਨੇ ਇਸ ਨੂੰ ਸਿੱਧ ਵੀ ਕਰ ਦਿੱਤਾ ਹੈ, ਅਸਲੀ ਪੰਥਕ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦਾ ਧੜਾ ਹੈ ਔਰ ਇਸੇ ਪ੍ਰਚਾਰ ਨੂੰ ਦੋ ਹਜ਼ਾਰ ਸਤਾਈ ਤੱਕ ਵੀ ਅੱਗੇ ਵਧਾਇਆ ਜਾਏਗਾ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੀ ਇਸੇ ਤਰੀਕੇ ਨਾਲ ਲੜੀਆਂ ਜਾਣਗੀਆਂ। ਲੇਕਿਨ ਕੀ ਵਾਕਿਆ ਹੀ ਜੋ ਪਰਫਾਰਮੈਂਸ ਹੋਈ ਹੈ, ਜੋ ਨਤੀਜੇ ਆਏ ਨੇ, ਜੋ ਦੂਜੇ ਨੰਬਰ ਤੇ ਅਕਾਲੀ ਦਲ ਦੇ ਉਮੀਦਵਾਰ ਰਹੇ ਨੇ, ਉਹਦੇ ਵਿੱਚ ਅਕਾਲੀ ਦਲ ਦਾ ਹੀ ਯੋਗਦਾਨ ਹੈ? ਇਹ ਸਾਰੀ ਵੋਟ ਸੁਖਬੀਰ ਸਿੰਘ ਬਾਦਲ ਦੇ ਨਾਮ ਤੇ ਪਈ ਹੈ, ਅਕਾਲੀ ਦਲ ਦੇ ਨਾਮ ਤੇ ਪਈ ਹੈ ਜਾਂ ਫਿਰ ਉਸ ਉਮੀਦਵਾਰ ਦੇ ਨਾਮ ਤੇ ਪਈ? ਜੇ ਇਹ ਚੋਣਾਂ ਐਲਾਨ ਹੋਣ ਤੋਂ ਪਹਿਲਾਂ ਦਾ ਤੁਹਾਨੂੰ ਸਰਗਰਮੀਆਂ ਯਾਦ ਹੋਣ ਤਾਂ ਇੱਕ ਆਜ਼ਾਦ ਗਰੁੱਪ ਹੁੰਦਾ ਸੀ, ਜਿਸ ਨੂੰ ਸੁਖਬੀਰ ਸਿੰਘ ਬਾਦਲ ਨੇ ਇੱਕ ਵੱਡੀ ਰੈਲੀ ਕਰਕੇ ਅਕਾਲੀ ਦਲ ਦੇ ਵਿੱਚ ਸ਼ਾਮਲ ਕਰਾਇਆ ਸੀ ਤੇ ਉਸ ਸਮੇਂ ਇਹ ਕਿਹਾ ਜਾ ਰਿਹਾ ਸੀ ਕਿ ਚਾਲੀ ਪਿੰਡਾਂ ਦੇ ਸਰਪੰਚ ਉਸ ਰੈਲੀ ਦੇ ਵਿੱਚ ਸ਼ਾਮਲ ਹੋਏ ਨੇ। ਇਹ ਆਜ਼ਾਦ ਗਰੁੱਪ ਬਹੁਤ ਇਸ ਇਲਾਕੇ ਦੇ ਵਿੱਚ ਦਬਦਬਾ ਰੱਖਦਾ ਹੈ, ਚੰਗੀ ਪੈਠ ਹੈ, ਕਾਉਂਸਲਰ ਵੀ ਇਹਨਾਂ ਦੇ ਜਿੱਤੇ ਹੋਏ ਨੇ, ਸਰਪੰਚ ਵੀ ਇਹਨਾਂ ਦੇ ਜਿੱਤੇ ਹੋਏ ਨੇ ਤੇ ਇਸ ਧੜੇ ਨੂੰ ਅਕਾਲੀ ਦਲ ਦੇ ਵਿੱਚ ਸ਼ਾਮਲ ਕਰਾ ਕੇ ਇਸ ਧੜੇ ਦੀ ਜੋ ਮੁਖੀ ਹੈ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ, ਉਹਨਾਂ ਨੂੰ ਆਪਣਾ ਉਮੀਦਵਾਰ ਸੁਖਬੀਰ ਸਿੰਘ ਬਾਦਲ ਵੱਲੋਂ ਐਲਾਨ ਦਿੱਤਾ ਗਿਆ ਸੀ। ਹਾਲਾਂਕਿ ਅਕਾਲੀ ਦਲ ਨੇ ਚੋਣ ਧਰਮੀ ਫੌਜੀ ਦੇ ਨਾਮ ਤੇ ਲੜੀ ਕਿ ਧਰਮੀ ਫੌਜੀ ਦੀ ਕੁਰਬਾਨੀ ਹੈ, ਪੰਥ ਉਸ ਕੁਰਬਾਨੀ ਦੇ ਕਰਕੇ ਧਰਮੀ ਫੌਜੀ ਦੀ ਕੁਰਬਾਨੀ ਨੂੰ ਯਾਦ ਰੱਖ ਕੇ ਵੋਟ ਪਾਵੇ, ਇਹ ਪੰਥਕ ਉਮੀਦਵਾਰ ਹੈ। ਲੇਕਿਨ ਜੋ ਵਿਰੋਧੀ ਨੇ ਜਾਂ ਜਿਹੜੇ ਲੋਕਲ ਇਲਾਕੇ ਦੇ ਲੋਕ ਨੇ, ਉਹਨਾਂ ਦੇ ਵਿੱਚ ਚਰਚਾ ਲਗਾਤਾਰ ਇਹੀ ਛਿੜੀ ਰਹੀ ਕਿ ਅੰਮ੍ਰਿਤਪਾਲ ਸਿੰਘ ਬਾਠ, ਜਿਸ ਦੇ ਉੱਪਰ ਸਤਾਰਾਂ ਮੁਕੱਦਮੇ ਚੱਲਦੇ ਨੇ, ਜਿਸ ਨੂੰ ਉਸ ਇਲਾਕੇ ਦੇ ਲੋਕ, ਕਈ ਲੋਕ ਗੈਂਗਸਟਰ ਕਹਿੰਦੇ ਨੇ, ਕਈ ਲੋਕ ਸਿਸਟਮ ਤੋਂ ਇੱਕ ਦੁਖੀ ਨੌਜਵਾਨ ਜਾਂ ਸਿਸਟਮ ਦੇ ਖਿਲਾਫ ਲੜਦਾ ਨੌਜਵਾਨ ਕਹਿੰਦੇ ਨੇ, ਉਹ ਇਸ ਆਜ਼ਾਦ ਗਰੁੱਪ ਦੇ ਪਿੱਛੇ ਸਾਰਾ ਤਾਣਾ ਬਾਣਾ ਉਹੀ ਚਲਾ ਰਿਹਾ ਹੈ। ਹੁਣ ਵੀ ਚੋਣ ਪ੍ਰਚਾਰ ਦੇ ਦੌਰਾਨ ਵਿਰੋਧੀਆਂ ਵੱਲੋਂ ਇਸ ਚੀਜ਼ ਦੇ ਕਈ ਵਾਰ ਇਲਜ਼ਾਮ ਲਗਾਏ ਗਏ ਕਿ amritpalbath ਦੀ ਪਤਨੀ ਕੰਚਨਪ੍ਰੀਤ ਕੌਰ, ਜੋ ਕਿ ਅਕਾਲੀ ਦਲ ਦੇ ਉਮੀਦਵਾਰ ਦੀ ਬੇਟੀ ਹੈ, ਉਹ ਜਦੋਂ ਵੀ ਚੋਣ ਪ੍ਰਚਾਰ ਕਰਨ ਜਾਂਦੇ ਨੇ, ਜਿਸ ਵੀ ਪਿੰਡ ਦੇ ਵਿੱਚ ਕਿਸੇ ਸਰਪੰਚ ਪੰਚ ਦੇ ਘਰੇ ਜਾਂਦੇ ਨੇ, ਤਾਂ ਉੱਥੇ ਇੱਕ ਫੋਨ ਉਹਨਾਂ ਦੇ ਕੰਨ ਦੇ ਨਾਲ ਲਗਾ ਦਿੱਤਾ ਜਾਂਦਾ ਹੈ, ਜਿੱਥੇ ਵਿਦੇਸ਼ ਵਿੱਚ ਬੈਠਾ ਅੰਮ੍ਰਿਤਪਾਲ ਸਿੰਘ ਬਾਠ ਗੱਲ ਕਰਦਾ ਹੈ ਤੇ ਸਾਰੀ ਕੈਂਪੇਨ ਨੂੰ ਉਹ ਪਿੱਛੇ ਬੈਠਾ, ਵਿਦੇਸ਼ ਵਿੱਚ ਬੈਠਾ ਹੀ ਪਰਦੇ ਦੇ ਪਿੱਛੋਂ ਚਲਾ ਰਿਹਾ ਹੈ। ਤੇ ਅਸਲੀ ਲੜਾਈ ਜਿਹੜੀ ਹੈ ਉਹ ਉਸ ਉਮੀਦਵਾਰ ਦੀ ਹੈ ਕਿ ਉਹ ਇਸ ਇਲਾਕੇ ਦੇ ਵਿੱਚ ਆਪਣਾ ਦਬਦਬਾ ਸਾਬਤ ਕਰ ਸਕੇ ਕਿ ਉਹੀ ਇਕਲੌਤਾ ਇਸ ਇਲਾਕੇ ਦੇ ਵਿੱਚ ਦਬਦਬੇ ਦਾ ਉਮੀਦਵਾਰ ਹੈ, ਹੱਕਦਾਰ ਹੈ ਜਾਂ ਉਹੀ ਇਸ ਇਲਾਕੇ ਦੇ ਉੱਤੇ ਕਾਬਜ ਹੈ, ਉਸ ਦਾ ਹੀ ਸਿੱਕਾ ਚੱਲਦਾ ਹੈ। ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਸੋ ਕਿੰਨੀਆਂ ਕੁ ਵੋਟਾਂ ਅਕਾਲੀ ਦਲ ਦੇ ਨਾਮ ਤੇ ਪਈਆਂ, ਕਿੰਨੀਆਂ ਕੁ ਵੋਟਾਂ ਸੁਖਬੀਰ ਸਿੰਘ ਬਾਦਲ ਦੇ ਨਾਮ ਤੇ ਪਈਆਂ ਤੇ ਕਿੰਨੀਆਂ ਕੁ ਵੋਟਾਂ ਅੰਮ੍ਰਿਤਪਾਲ ਸਿੰਘ ਬਾਠ ਦੇ ਨਾਮ ਤੇ ਪਈਆਂ ਜਾਂ ਆਜ਼ਾਦ ਗਰੁੱਪ ਦੇ ਨਾਮ ਤੇ ਪਈਆਂ, ਇਹ ਇਲਾਕੇ ਦੇ ਤਰਨਤਾਰਨ ਦੇ ਜਿਹੜੇ ਲੋਕ ਨੇ, ਲੋਕਲ ਲੋਕ ਨੇ, ਉਹ ਜ਼ਿਆਦਾ ਜਾਣਦੇ ਨੇ। ਲੇਕਿਨ ਅਕਾਲੀ ਦਲ ਇਸ ਨੂੰ ਜੋ ਬਾਕੀ ਪੰਜਾਬ ਦੇ ਵਿੱਚ ਪ੍ਰੋਜੈਕਟ ਕਰਨ ਦੀ ਕੋਸ਼ਿਸ਼ ਕਰੇਗਾ, ਦਿਖਾਉਣ ਦੀ ਕੋਸ਼ਿਸ਼ ਕਰੇਗਾ, ਜੋ ਉਸ ਵੱਲੋਂ ਸ਼ੁਰੂ ਵੀ ਕਰ ਦਿੱਤਾ ਗਿਆ ਹੈ, ਉਹ ਇਹੀ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਇਸ ਨਤੀਜੇ ਦੇ ਨਾਲ ਅਕਾਲੀ ਦਲ ਦੀ ਮੁੜ ਸੁਰਜੀਤੀ ਸ਼ੁਰੂ ਹੋ ਗਈ ਹੈ, ਅਕਾਲੀ ਦਲ ਰਿਵਾਈਵ ਕਰ ਗਿਆ ਹੈ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਦਾਅਵੇਦਾਰ ਸੁਖਬੀਰ ਸਿੰਘ ਬਾਦਲ ਹੀ ਨੇ ਮੁੱਖ ਮੰਤਰੀ ਬਣਨ ਦੇ। ਜੋ ਲੜਾਈ ਹੋਣੀ ਹੈ ਉਹ ਅਕਾਲੀ ਦਲ ਵਰਸਸ ਬਾਕੀ ਸਾਰੇ ਹੋਣੀ ਹੈ। ਅਕਾਲੀ ਦਲ ਦੋ ਹਜ਼ਾਰ ਸਤਾਈ ਦੇ ਵਿੱਚ ਸੱਤਾ ਦੇ ਵਿੱਚ ਵਾਪਸੀ ਕਰੇਗਾ, ਇਹ ਨੈਰੇਟਿਵ ਬੁਣਨਾ ਸ਼ੁਰੂ ਕਰ ਦਿੱਤਾ ਗਿਆ ਹੈ। ਇਹ ਵੀ ਪ੍ਰਚਾਰਿਆ ਜਾ ਰਿਹਾ ਹੈ ਕਿ ਜਿਹੜੇ ਹੜ੍ਹ ਆਏ ਸੀ, ਉਹਨਾਂ ਹੜ੍ਹਾਂ ਦੇ ਵਿੱਚ ਜੋ ਸੁਖਬੀਰ ਸਿੰਘ ਬਾਦਲ ਵੱਲੋਂ ਅਣਥੱਕ ਮਿਹਨਤ ਕੀਤੀ ਗਈ, ਜੋ ਪੈਸਾ ਵੰਡਿਆ ਗਿਆ, ਜੋ ਚਾਰੇ ਦੇ ਟਰੱਕ ਭੇਜੇ ਗਏ, ਬੀਜ ਦੇ ਟਰੱਕ ਭੇਜੇ ਗਏ, ਹਰ ਤਰੀਕੇ ਨਾਲ ਲੋਕਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਕੋਸ਼ਿਸ਼ਾਂ ਨੂੰ ਵੀ ਬੂਰ ਪਿਆ ਹੈ। ਲੋਕ ਉਹਨਾਂ ਕੋਸ਼ਿਸ਼ਾਂ ਦੇ ਸਦਕੇ ਉਹਨਾਂ ਦੀਆਂ ਪੁਰਾਣੀਆਂ ਗਲਤੀਆਂ ਨੂੰ ਭੁੱਲ ਗਏ ਨੇ। ਕਈ ਜਗ੍ਹਾ ਤੇ ਇਹ ਸ਼ਬਦ ਵਰਤਿਆ ਜਾ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਪੁਰਾਣੇ ਦਾਗ ਤਰਨਤਾਰਨ ਦੀ ਜ਼ਿਮਨੀ ਚੋਣ ਨੇ ਧੋ ਦਿੱਤੇ ਨੇ, ਉਹ ਮੁੜ ਕੇ ਹੁਣ ਪੰਥਕ ਵੋਟਾਂ ਦੇ ਇਕੱਲੇ ਦਾਅਵੇਦਾਰ, ਸਭ ਤੋਂ ਮਜ਼ਬੂਤ ਦਾਅਵੇਦਾਰ ਹੋ ਕੇ ਉੱਭਰੇ ਨੇ ਤੇ ਬਾਕੀ ਜਿਹੜੇ ਛੋਟੇ-ਮੋਟੇ ਧੜੇ ਨੇ ਉਹਨਾਂ ਨੂੰ ਵਾਪਸ ਹੁਣ ਸੁਖਬੀਰ ਬਾਦਲ ਦੇ ਨਾਲ ਆ ਕੇ ਮਿਲ ਜਾਣਾ ਚਾਹੀਦਾ ਹੈ। ਸੁਖਬੀਰ ਬਾਦਲ ਅਨਡਿਸਪਿਊਟਡ ਪੰਥ ਦੇ ਨੁਮਾਇੰਦੇ ਨੇ, ਸਿੱਖ ਵੋਟ ਦੇ ਉਹੀ ਹੱਕਦਾਰ ਨੇ, ਪੰਥ ਦੀ ਵੋਟ ਦੇ ਉਹੀ ਹੱਕਦਾਰ ਨੇ। ਇਸੇ ਤਰੀਕੇ ਨਾਲ ਪ੍ਰਚਾਰਿਆ ਜਾਵੇਗਾ, ਲੇਕਿਨ ਉਹ ਕਿੰਨੇ ਕਾਮਯਾਬ ਹੁੰਦੇ ਨੇ, ਕਿੰਨੇ ਲੋਕ ਉਹ ਬਾਗੀ ਧੜਿਆਂ ਚੋਂ ਜਾਂ ਵਾਰਿਸ ਪੰਜਾਬ ਦੇ ਧੜਿਆਂ ਤੋਂ ਟੁੱਟ ਕੇ ਵਾਪਸ ਸੁਖਬੀਰ ਸਿੰਘ ਬਾਦਲ ਦੇ ਨਾਲ ਆ ਕੇ ਮਿਲਦੇ ਨੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਏਗਾ।
ਕੀ ਇਹਦੇ ਨਾਲ ਸੁਖਬੀਰ ਸਿੰਘ ਬਾਦਲ ਦੀ ਪੋਜੀਸ਼ਨ ਹੋਰ ਮਜ਼ਬੂਤ ਹੋ ਜਾਏਗੀ? ਕਿ ਬਾਕੀ ਹਲਕਿਆਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਲੋਕਲ ਤਕੜੇ ਉਮੀਦਵਾਰ, ਜਿਹੜੇ ਦਬਦਬੇ ਵਾਲੇ ਉਮੀਦਵਾਰ ਨੇ, ਉਹ ਅਕਾਲੀ ਦਲ ਨੂੰ ਮਿਲ ਸਕਣਗੇ ਜਾਂ ਇਸੇ ਤਰੀਕੇ ਨਾਲ ਇਸੇ ਲਾਈਨ ਤੇ ਹੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਅਕਾਲੀ ਦਲ ਲੜ ਸਕੇਗਾ? ਇਹ ਸਵਾਲ ਹਜੇ ਲੋਕਾਂ ਦੇ ਸਾਹਮਣੇ ਖੜ੍ਹੇ ਨੇ ਔਰ ਦੋ ਹਜ਼ਾਰ ਸਤਾਈ ਦੇ ਨਤੀਜੇ ਸਿਰਫ ਇਹ ਕਹਿ ਦੇਣਾ ਕਿ ਤਰਨਤਾਰਨ ਦੇ ਨਤੀਜੇ ਦੀ ਕਾਪੀ ਹੋਣਗੇ, ਇਸੇ ਤਰੀਕੇ ਨਾਲ ਹੋਣਗੇ, ਇਹ ਵੀ ਕਿਤੇ ਨਾ ਕਿਤੇ ਜਾਇਜ਼ ਨਹੀਂ ਹੋਏਗਾ, ਠੀਕ ਨਹੀਂ ਹੋਏਗਾ। ਹਰ ਇਲੈਕਸ਼ਨ ਇੱਕ ਵੱਖਰੀ ਇਲੈਕਸ਼ਨ ਹੁੰਦੀ ਹੈ ਔਰ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਹਜੇ ਕਾਫੀ ਸਮਾਂ ਪਿਆ ਹੈ। ਉਦੋਂ ਤੱਕ ਕੀ ਕੀ ਘਟਨਾਵਾਂ ਘਟਦੀਆਂ ਨੇ, ਹੋਰ ਕੀ ਕੁਝ ਹੁੰਦਾ ਹੈ, ਕੀ ਕੀ ਪੰਜਾਬ ਦੇ ਵਿੱਚ ਤਜਰਬੇ ਕੀਤੇ ਜਾਂਦੇ ਨੇ, ਇਹ ਦੇਖਣਾ ਹਜੇ ਬਾਕੀ। ਹੁਣ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ। ਜੋ ਪ੍ਰਚਾਰਿਆ ਸੋਸ਼ਲ ਮੀਡੀਆ ਤੇ ਜਾ ਰਿਹਾ ਹੈ ਜਾਂ ਪਿਛਲੇ ਛੇ ਅੱਠ ਮਹੀਨਿਆਂ ਤੋਂ ਲਗਾਤਾਰ ਬੋਲਿਆ ਜਾ ਰਿਹਾ ਹੈ, ਚਰਚਾ ਦੇ ਵਿੱਚ ਆ ਰਿਹਾ ਹੈ, ਉਹ ਚਰਚਾ ਇਹੀ ਹੋ ਰਹੀ ਹੈ ਕਿ ਲੋਕ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਬਹੁਤ ਨਾਰਾਜ਼ ਨੇ, ਬਹੁਤ ਦੁਖੀ ਨੇ, ਇਹਨਾਂ ਦੇ ਪੱਲੇ ਗੱਲਾਂ ਹੀ ਨੇ, ਇਹ ਕੁਛ ਧਰਤੀ ਦੇ ਉੱਤੇ ਜ਼ਮੀਨੀ ਪੱਧਰ ਦੇ ਉੱਤੇ ਕਰ ਨਹੀਂ ਸਕੇ। ਜੋ ਬਦਲਾਵ ਦਾ ਪ੍ਰੋਮਿਸ, ਵਾਅਦਾ ਇਹਨਾਂ ਨੇ ਲੋਕਾਂ ਦੇ ਨਾਲ ਕੀਤਾ ਸੀ, ਉਸ ਤੋਂ ਇਹ ਬਹੁਤ ਬੁਰੇ ਤਰੀਕੇ ਨਾਲ ਫੇਲ ਹੋ ਗਏ ਨੇ। ਲੋਕ ਇਹਨਾਂ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਜੁੱਤੀਆਂ ਮਾਰਨਗੇ, ਵੋਟਾਂ ਤਾਂ ਬਹੁਤ ਦੂਰ ਦੀ ਗੱਲ ਹੈ, ਵੋਟਾਂ ਕਿਸੇ ਨੇ ਨਹੀਂ ਪਾਉਣੀਆਂ। ਆਮ ਆਦਮੀ ਪਾਰਟੀ ਦੋ ਹਜ਼ਾਰ ਸਤਾਈ ਤੋਂ ਬਾਅਦ ਖਤਮ ਹੋ ਜਾਏਗੀ। ਲਗਾਤਾਰ ਸੋਸ਼ਲ ਮੀਡੀਆ ਤੇ ਇਸ ਤਰੀਕੇ ਦਾ ਪ੍ਰਚਾਰ ਹੋ ਰਿਹਾ ਹੈ। ਪਰ ਜਦੋਂ ਵੀ ਜ਼ਿਮਨੀ ਚੋਣ ਹੁੰਦੀ ਹੈ, ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤਦਾ ਹੈ ਔਰ ਜਿੱਤਦਾ ਵੀ ਦਸ ਬਾਰਾਂ ਹਜ਼ਾਰ ਤੋਂ ਜ਼ਿਆਦਾ ਦੇ ਮਾਰਜਨ ਨਾਲ ਹੈ। ਇੱਕ ਪਾਸੜ ਜਿਹੀ ਹੀ ਲੜਾਈ ਲੱਗਦੀ ਹੈ ਕਿ ਇਲੈਕਸ਼ਨਾਂ ਜਿਹੜੀਆਂ ਹੋਈਆਂ, ਜ਼ਿਮਨੀ ਚੋਣਾਂ ਹੋਈਆਂ, ਉਸ ਦੇ ਵਿੱਚ ਉਮੀਦਵਾਰ ਆਮ ਆਦਮੀ ਪਾਰਟੀ ਦਾ ਆਸਾਨੀ ਨਾਲ ਜਿੱਤਦਾ। ਅਕਸਰ ਇਸ ਨੂੰ ਇਹ ਵੀ ਕਿਹਾ ਜਾਂਦਾ ਹੈ ਕਿ ਜ਼ਿਮਨੀ ਚੋਣ ਸੱਤਾ ਧਿਰ ਹੀ ਜਿੱਤਦੀ ਹੈ ਕਿਉਂਕਿ ਉਹਨਾਂ ਕੋਲ ਵਸੀਲੇ ਹੁੰਦੇ ਨੇ, ਸਰਕਾਰੀ ਤੰਤਰ ਦਾ ਇਸਤੇਮਾਲ ਹੁੰਦਾ, ਪੁਲਿਸ ਬਲ ਦਾ ਇਸਤੇਮਾਲ ਹੁੰਦਾ, ਹਰ ਢੰਗ ਤਰੀਕਾ ਵਰਤਿਆ ਜਾਂਦਾ ਹੈ ਚੋਣਾਂ ਨੂੰ ਜਿੱਤਣ ਲਈ। ਇਸ ਲਈ ਜ਼ਿਮਨੀ ਚੋਣਾਂ ਆਮ ਆਦਮੀ ਪਾਰਟੀ ਜਿੱਤਦੀ ਹੈ। ਲੇਕਿਨ ਦੋ ਹਜ਼ਾਰ ਸਤਾਈ ਦੇ ਵਿੱਚ ਕਿਉਂਕਿ ਸਰਕਾਰ ਆਮ ਆਦਮੀ ਪਾਰਟੀ ਦੀ ਨਹੀਂ ਹੋਏਗੀ, ਇਹ ਸਾਰੇ ਵਸੀਲੇ ਉਹਨਾਂ ਦੇ ਕੋਲ ਨਹੀਂ ਹੋਣਗੇ, ਤਾਂ ਅਸਲੀ ਜਿਹੜਾ ਰਿਜ਼ਲਟ ਹੈ, ਅਸਲੀ ਨਤੀਜਾ ਇਹਨਾਂ ਪੰਜ ਸਾਲ ਦੇ ਉੱਤੇ ਜੋ ਫਤਵਾ ਲੋਕਾਂ ਨੇ ਦੇਣਾ ਹੈ, ਉਹ ਦੋ ਹਜ਼ਾਰ ਸਤਾਈ ਦੇ ਵਿੱਚ ਸਾਹਮਣੇ ਆਊਗਾ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦਾ ਬਹੁਤ ਬੁਰਾ ਹਾਲ ਹੋਊਗਾ, ਪਾਰਟੀ ਖਤਮ ਹੋ ਜਾਏਗੀ। ਲੇਕਿਨ ਬਾਰ-ਬਾਰ ਭਗਵੰਤ ਮਾਨ ਇਹਨਾਂ ਪ੍ਰੈਡਿਕਸ਼ਨਸ ਨੂੰ ਝੁਠਲਾਉਂਦੇ ਆ ਰਹੇ। ਉਹ ਹਰ ਜ਼ਿਮਨੀ ਚੋਣ ਦੇ ਵਿੱਚ ਉਮੀਦਵਾਰ ਕਿੱਥੋਂ ਲੱਭ ਕੇ ਲਿਆਉਂਦੇ ਨੇ, ਕਿਸ ਉਮੀਦਵਾਰ ਨੂੰ ਤੋੜਨਾ ਹੈ, ਕਿਵੇਂ ਤੋੜਨਾ ਹੈ, ਇਹ ਸ਼ਾਇਦ ਆਰਟ ਨੂੰ ਚੰਗੀ ਤਰ੍ਹਾਂ ਮਾਸਟਰ ਕਰ ਚੁੱਕੇ ਨੇ। ਹਰ ਵਾਰ ਉਮੀਦਵਾਰ ਤੋੜਿਆ ਜਾਂਦਾ ਹੈ, ਕਿਤੇ ਨਾ ਕਿਤੋਂ ਜੇਤੂ ਉਮੀਦਵਾਰ ਲਿਆ ਲਿਆ ਕੇ ਉਸ ਨੂੰ ਚੋਣਾਂ ਦੇ ਵਿੱਚ ਲੜਾਇਆ ਜਾਂਦਾ ਹੈ। ਔਰ ਬਰਨਾਲੇ ਦੇ ਵਿੱਚ ਉਹ ਗਲਤੀ ਹੋਈ ਸੀ, ਉਹਨਾਂ ਕੋਲ ਇੱਕ ਮਜ਼ਬੂਤ ਉਮੀਦਵਾਰ ਸੀ, ਉਹ ਉਹਨਾਂ ਵੱਲੋਂ ਨਹੀਂ ਚੁਣਿਆ ਗਿਆ, ਉਸ ਦਾ ਨਤੀਜਾ ਵੀ ਆਮ ਆਦਮੀ ਪਾਰਟੀ ਨੇ ਭੁਗਤਿਆ। ਬਰਨਾਲਾ ਦੀ ਜ਼ਿਮਨੀ ਚੋਣ ਉਹ ਹਾਰ ਗਏ।
ਸੋ ਆਮ ਆਦਮੀ ਪਾਰਟੀ ਨੇ ਜੇ ਦੋ ਹਜ਼ਾਰ ਸਤਾਈ ਦੇ ਵਿੱਚ ਚੰਗਾ ਪ੍ਰਦਰਸ਼ਨ ਦੇਣਾ ਹੈ ਤਾਂ ਉਹਨਾਂ ਨੂੰ ਆਪਣੇ ਉਮੀਦਵਾਰਾਂ ਦੇ ਉੱਤੇ ਬਹੁਤ ਤਿੱਖੀ ਨਜ਼ਰ ਰੱਖਣੀ ਪਊਗੀ, ਪੈਣੀ ਨਜ਼ਰ ਰੱਖਣੀ ਪਊਗੀ ਕਿ ਕਿਸ ਉਮੀਦਵਾਰ ਨੂੰ ਟਿਕਟ ਦੇਣੀ ਹੈ, ਕਿਸ ਹਲਕੇ ਦੇ ਵਿੱਚੋਂ। ਔਰ ਜੇ ਪਿਛਲੇ ਤਿੰਨ ਚਾਰ ਮਹੀਨੇ ਤੋਂ ਆਪਾਂ ਖਬਰਾਂ ਦੇ ਵਿੱਚ ਧਿਆਨ ਨਾਲ ਸੁਣੀਏ ਤਾਂ ਇਹ ਕੰਮ ਉਹਨਾਂ ਵੱਲੋਂ ਸ਼ੁਰੂ ਵੀ ਕਰ ਦਿੱਤਾ ਗਿਆ ਹੈ। ਕਈ ਇਲਾਕਿਆਂ ਦੇ ਹਲਕਾ ਇੰਚਾਰਜ ਬਦਲ ਦਿੱਤੇ ਗਏ ਨੇ, ਕਈ ਇਲਾਕਿਆਂ ਦੇ ਵਿੱਚ ਇਹ ਇਸ਼ਾਰਾ ਕਰ ਦਿੱਤਾ ਗਿਆ ਹੈ ਕਿ ਜਿਹੜਾ ਸਿਟਿੰਗ ਐਮ ਐਲ ਏ ਹੈ ਉਹਨੂੰ ਸ਼ਾਇਦ ਟਿਕਟ ਨਾ ਦਿੱਤੀ ਜਾਵੇ। ਆਮ ਆਦਮੀ ਪਾਰਟੀ ਉਮੀਦਵਾਰਾਂ ਦੀ ਚੋਣ ਦੇ ਉੱਤੇ ਕਾਫੀ ਜ਼ੋਰ ਲਾਏਗੀ, ਧਿਆਨ ਦੇ ਨਾਲ, ਬੜੀ ਸਮਝਦਾਰੀ ਦੇ ਨਾਲ ਇਹ ਪ੍ਰਕਿਰਿਆ ਪੂਰੀ ਕੀਤੀ ਜਾਏਗੀ, ਉਮੀਦਵਾਰ ਚੁਣੇ ਜਾਣਗੇ ਔਰ ਜੇ ਚੰਗੇ ਉਮੀਦਵਾਰਾਂ ਦੇ ਉੱਤੇ ਹੀ ਆਮ ਆਦਮੀ ਪਾਰਟੀ ਦਾਅ ਲਾਏਗੀ ਤਾਂ ਹੀ ਵਧੀਆ ਨਤੀਜਿਆਂ ਦੀ ਉਮੀਦ ਵੀ ਆਪ ਪਾਰਟੀ ਕਰ ਸਕਦੀ ਹੈ। ਸਰਕਾਰ ਬਣਾ ਲਏਗੀ ਜਾਂ ਨਹੀਂ ਬਣਾਏਗੀ, ਪਾਰਟੀ ਖਤਮ ਹੋ ਜਾਏਗੀ, ਇੰਨੀ ਐਕਸਟਰੀਮ ਦੇ ਨਤੀਜੇ ਤਾਂ ਦੋ ਹਜ਼ਾਰ ਸਤਾਈ ਦੇ ਨਹੀਂ ਹੋਣਗੇ, ਪਰ ਕਿੰਨੀਆਂ ਕੁ ਸੀਟਾਂ ਲੈ ਕੇ ਜਾ ਸਕਦੀ ਹੈ, ਇੱਕ ਮਜ਼ਬੂਤ ਧੜਾ ਬਣ ਕੇ ਉੱਭਰ ਸਕਦੀ ਹੈ ਜਾਂ ਨਹੀਂ, ਇਹ ਇਸ ਚੀਜ਼ ਤੇ ਹੀ ਨਿਰਭਰ ਕਰੇਗਾ ਆਮ ਆਦਮੀ ਪਾਰਟੀ ਉਮੀਦਵਾਰ ਕਿਸ ਤਰ੍ਹਾਂ ਦੀ ਚੁਣਦੀ ਹੈ। ਇਸ ਤੋਂ ਬਾਅਦ ਗੱਲ ਕਾਂਗਰਸ ਪਾਰਟੀ ਦੀ ਕਰਦੇ ਹਾਂ। ਕਾਂਗਰਸ ਪਾਰਟੀ ਦੋ ਤਿੰਨ ਮਹੀਨੇ ਪਹਿਲਾਂ ਤੱਕ ਇਸ ਗੱਲ ਦੀ ਦਾਅਵੇਦਾਰੀ ਪੇਸ਼ ਕਰ ਰਹੀ ਸੀ ਕਿ ਅਸੀਂ ਤਾਂ ਚੋਣਾਂ ਦੋ ਹਜ਼ਾਰ ਸਤਾਈ ਦੀਆਂ ਜਿੱਤੇ ਹੀ ਪਏ ਹਾਂ, ਬਸ ਸਾਲ ਦਾ ਸਮਾਂ ਰਹਿ ਗਿਆ, ਸਾਡੀ ਸਰਕਾਰ ਆਈ ਕਿ ਆਈ, ਆਈ ਕਿ ਆਈ। ਔਰ ਉਸ ਦੋ ਮਹੀਨਿਆਂ 'ਚ ਸਾਡੀ ਸਰਕਾਰ ਆਈ ਕਿ ਆਈ ਤੋਂ ਅੱਜ ਉਹ ਚੌਥੇ ਨੰਬਰ ਤੇ ਪਹੁੰਚ ਗਏ ਨੇ, ਜ਼ਮਾਨਤ ਜ਼ਬਤ ਹੋ ਗਈ ਹੈ ਤਰਨਤਾਰਨ ਦੇ ਵਿੱਚ। ਕੀ ਇਹੀ ਹਸ਼ਰ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਕਾਂਗਰਸ ਪਾਰਟੀ ਦਾ ਹੋਏਗਾ? ਇੰਨਾ ਬੁਰਾ ਹਸ਼ਰ ਤਾਂ ਨਹੀਂ ਹੋਏਗਾ, ਲੇਕਿਨ ਇਹ ਕਹਿ ਦੇਣਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਦੀ ਜਿੱਤ ਯਕੀਨੀ ਹੈ, ਸਰਕਾਰ ਕਾਂਗਰਸ ਪਾਰਟੀ ਦੀ ਹੀ ਬਣੇਗੀ, ਇਹ ਵੀ ਅਤਕਥਨੀ ਹੋਏਗੀ। ਇੰਨਾ ਸੌਖਾ ਕਾਂਗਰਸ ਪਾਰਟੀ ਦੇ ਲਈ ਨਹੀਂ ਹੋਏਗਾ। ਬਾਰ-ਬਾਰ ਕਾਂਗਰਸ ਪਾਰਟੀ ਦੀ ਅੰਦਰੂਨੀ ਫੁੱਟ ਦਾ ਜ਼ਿਕਰ ਹੁੰਦਾ ਹੈ। ਇਸ ਚੋਣਾਂ ਤੋਂ ਪਹਿਲਾਂ ਵੀ ਚੰਨੀ ਗਰੁੱਪ, ਵੜਿੰਗ ਧੜਾ, ਇਹਨਾਂ ਦੋਨਾਂ ਦੀ ਗੱਲ ਹੋ ਰਹੀ ਸੀ ਕਿ ਕਿਸ ਨੂੰ ਮੂਹਰੇ ਲਾਇਆ ਜਾਏਗਾ, ਕਿਸ ਨੂੰ ਕਮਾਨ ਸੌਂਪੀ ਜਾਏਗੀ, ਕਿਸ ਨੂੰ ਦੋ ਹਜ਼ਾਰ ਸਤਾਈ ਦਾ ਚਿਹਰਾ ਬਣਾਇਆ ਜਾਏਗਾ। ਸ਼ਾਇਦ ਜੋ ਜ਼ਿਲ੍ਹਾ ਪ੍ਰਧਾਨਾਂ ਦੀ ਲਿਸਟ ਆਈ ਹੈ ਉਸ ਦੇ ਵਿੱਚੋਂ ਬਹਿਸ ਨੂੰ ਵਿਰਾਮ ਦੇ ਦਿੱਤਾ ਗਿਆ ਹੈ। ਵੜਿੰਗ ਦਾ ਧੜਾ ਜਾਂ ਪ੍ਰਤਾਪ ਸਿੰਘ ਬਾਜਵਾ ਦਾ ਜਾਂ ਸੁੱਖੀ ਰੰਧਾਵੇ ਦਾ, ਇਹਨਾਂ ਦਾ ਜੋ ਗਰੁੱਪ ਹੈ, ਸਾਰੇ ਜ਼ਿਲ੍ਹਾ ਪ੍ਰਧਾਨ ਇਹ ਲੱਗਦਾ ਹੈ ਕਿ ਇਹਨਾਂ ਦੀ ਮਰਜ਼ੀ ਦੇ ਨਾਲ ਹੀ ਲਾਏ ਗਏ ਨੇ ਤੇ ਚਰਨਜੀਤ ਚੰਨੀ ਨੂੰ ਸ਼ਾਇਦ ਥੋੜ੍ਹਾ ਪਿਛਾਂਹ ਧੱਕ ਦਿੱਤਾ ਗਿਆ ਹੈ। ਉਸ ਦੇ ਆਪਣੇ ਹਲਕੇ ਦੇ ਵਿੱਚ ਵੀ ਜ਼ਿਲ੍ਹਾ ਪ੍ਰਧਾਨ ਉਸ ਦੀ ਮਰਜ਼ੀ ਨਾਲ ਨਹੀਂ ਲੱਗਿਆ ਹੈ, ਇਹ ਕਿਹਾ ਜਾ ਰਿਹਾ ਹੈ। ਸੋ ਕਿਤੇ ਨਾ ਕਿਤੇ ਉਹ ਡਿਬੇਟ ਸੈਟਲ ਕਰ ਦਿੱਤੀ ਗਈ ਹੈ। ਜਿਹੜੀਆਂ ਕਿਆਸ ਰਾਈਆਂ ਲੱਗ ਰਹੀਆਂ ਸੀ ਕਿ ਰਾਜਾ ਵੜਿੰਗ ਨੂੰ ਪ੍ਰਧਾਨਗੀ ਤੋਂ ਲਾਹ ਦਿੱਤਾ ਜਾਏਗਾ, ਸ਼ਾਇਦ ਉਹਨਾਂ ਤੇ ਵੀ ਵਿਰਾਮ ਲੱਗ ਗਿਆ ਹੈ। ਜੋ ਕੱਲ੍ਹ ਪੋਸਟਰ ਰਾਜਾ ਵੜਿੰਗ ਵੱਲੋਂ ਜਾਰੀ ਕੀਤਾ ਗਿਆ ਮਿਸ਼ਨ ਦੋ ਹਜ਼ਾਰ ਸਤਾਈ ਦਾ ਆਪਣੀ ਫੋਟੋ ਦੇ ਨਾਲ, ਉਸ ਤੋਂ ਵੀ ਕਿਤੇ ਨਾ ਕਿਤੇ ਲੱਗਦਾ ਹੈ ਕਿ ਉਹ ਜਿਹੜੀ ਡਿਬੇਟ, ਉਹ ਚਰਚਾ ਕਾਂਗਰਸ ਦੇ ਅੰਦਰ ਚੱਲ ਰਹੀ ਸੀ, ਉਹ ਚਰਚਾ ਹੁਣ ਖਤਮ ਹੋ ਗਈ ਹੈ। ਰਾਜਾ ਵੜਿੰਗ ਦੇ ਪ੍ਰਧਾਨਗੀ ਹੇਠ ਹੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲੜੀਆਂ ਜਾਣਗੀਆਂ। ਪਰ ਜੋ ਪ੍ਰਚਾਰ ਤਰਨਤਾਰਨ ਦੇ ਵਿੱਚ ਰਾਜਾ ਵੜਿੰਗ ਵੱਲੋਂ ਕੀਤਾ ਗਿਆ, ਜਿਸ ਤਰੀਕੇ ਦੇ ਵਿਵਾਦਾਂ 'ਚੋਂ ਲਗਾਤਾਰ ਘਿਰਦੇ ਰਹੇ ਔਰ ਸੁਰਖੀਆਂ ਸਿਰਫ ਉਹਨਾਂ ਦੀਆਂ ਵਿਵਾਦਾਂ ਦੀਆਂ ਬਣੀਆਂ, ਨਾ ਕਿ ਉਹਨਾਂ ਦੇ ਪ੍ਰਚਾਰ ਦੀਆਂ, ਉਸ ਦਾ ਖਮਿਆਜਾ ਜੋ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਭੁਗਤਿਆ, ਉਹ ਵੀ ਸਾਹਮਣੇ ਤਰਨਤਾਰਨ ਦੇ ਨਤੀਜਿਆਂ ਦੇ ਵਿੱਚ ਦਿਖ ਰਿਹਾ ਹੈ। ਚੌਥੇ ਨੰਬਰ ਤੇ ਕਾਂਗਰਸ ਪਾਰਟੀ ਰਹੀ ਹੈ, ਜ਼ਮਾਨਤ ਜ਼ਬਤ ਹੋ ਗਈ ਹੈ। ਇਸੇ ਤਰੀਕੇ ਦੀ ਪਰਫਾਰਮੈਂਸ ਜਾਂ ਇਸੇ ਤਰੀਕੇ ਦਾ ਪ੍ਰਚਾਰ, ਇਸੇ ਤਰੀਕੇ ਦੀ ਕੋਸ਼ਿਸ਼ ਦੇ ਨਾਲ ਜੇ ਕਾਂਗਰਸ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲੜੇਗੀ ਤਾਂ ਜਿੱਤਣ ਦੇ ਅਸਾਰ ਬਿਲਕੁਲ ਵੀ ਨਹੀਂ ਲੱਗਦੇ। ਕੋਈ ਬਹੁਤ ਵਧੀਆ ਪਰਫਾਰਮੈਂਸ ਦਿੰਦੀ ਵੀ ਕਾਂਗਰਸ ਪਾਰਟੀ ਦਿਖਾਈ ਨਹੀਂ ਦਿੰਦੀ ਹੈ। ਹਜੇ ਵੀ ਵੇਲਾ ਹੈ, ਇਹਨਾਂ ਨੂੰ ਬੈਠ ਕੇ ਆਪਣਾ ਐਕਟ ਜਿਹੜਾ ਹੈ ਉਹ ਸਿੱਧਾ ਕਰਨਾ ਪਏਗਾ। ਕੀ ਕਰਨਾ ਚਾਹੁੰਦੇ ਨੇ, ਨਿਸ਼ਾਨੇ ਮਿੱਥਣੇ ਪੈਣਗੇ, ਤੈਅ ਕਰਨੇ ਪੈਣਗੇ, ਉਮੀਦਵਾਰ ਵੀ ਫਾਈਨਲ ਪਹਿਲਾਂ ਹੀ ਕਰਨੇ ਪੈਣਗੇ, ਨਹੀਂ ਤਾਂ ਜਿਹੜੀ ਆਪਸੀ ਗੁੱਟਬਾਜ਼ੀ ਹਮੇਸ਼ਾ ਹੀ ਕਾਂਗਰਸ ਪਾਰਟੀ ਦੀ ਪਤਨ ਦਾ ਕਾਰਨ ਬਣਦੀ ਹੈ, ਦੋ ਹਜ਼ਾਰ ਸਤਾਈ ਦੇ ਵਿੱਚ ਵੀ ਦੁਬਾਰਾ ਉਹ ਰਿਪੀਟ ਹੋ ਸਕਦਾ ਹੈ। ਇਹ ਇਹਨਾਂ ਨਤੀਜਿਆਂ ਤੋਂ ਪਤਾ ਲੱਗਦਾ ਹੈ। ਹੁਣ ਚੌਥੀ ਧਿਰ ਜਿਹੜੀ ਇਸ ਤਰਨਤਾਰਨ ਦੇ ਚੋਣਾਂ ਦੇ ਵਿੱਚ ਉੱਭਰ ਕੇ ਸਾਹਮਣੇ ਆ ਰਹੀ ਸੀ ਜਾਂ ਜਿਸ ਦੀ ਚਰਚਾ ਬਾਰ-ਬਾਰ ਹੁੰਦੀ ਸੀ, ਉਹ ਸੀ ਵਾਰਿਸ ਪੰਜਾਬ ਦੇ ਅਤੇ ਅਕਾਲੀ ਦਲ ਜਿਹੜਾ ਪੁਨਰ ਸੁਰਜੀਤ ਹੈ, ਦੋਨਾਂ ਨੇ ਇਕੱਠਿਆਂ ਰਲ ਕੇ ਇਹ ਇਲੈਕਸ਼ਨ ਲੜੀ ਹੈ। ਉਸ ਦੇ ਵਿੱਚ ਵੀ ਇਹ ਚਰਚਾ ਸੀ ਕਿ ਇਹ ਕਿਉਂਕਿ ਅੰਮ੍ਰਿਤਪਾਲ ਸਿੰਘ ਇੱਥੋਂ ਐਮਪੀ ਬਣਿਆ ਹੋਇਆ ਹੈ, ਪੰਥਕ ਇਲਾਕਾ ਹੈ, ਬਾਰ-ਬਾਰ ਜ਼ਿਕਰ ਹੁੰਦਾ ਕਿ ਪੰਥਕ ਇਲਾਕਾ ਹੈ, ਤੇ ਜੋ ਉਮੀਦਵਾਰ ਵੀ ਇਹਨਾਂ ਨੇ ਚੁਣਿਆ ਸੀ ਸੰਦੀਪ ਸਨੀ ਦਾ ਭਰਾ ਮਨਦੀਪ ਸਿੰਘ, ਉਹ ਉਮੀਦਵਾਰ ਵੀ ਚੰਗਾ ਉਮੀਦਵਾਰ ਹੈ, ਜੋ ਕੁਰਬਾਨੀ ਦੀ ਗੱਲ ਬਾਰ-ਬਾਰ ਕੀਤੀ ਜਾਂਦੀ ਹੈ ਕਿ ਪੰਥ ਕੁਰਬਾਨੀ ਦਾ ਇਨਾਮ ਦੇਣ ਦੇ ਤੌਰ ਤੇ ਵੋਟਾਂ ਪਾਉਂਦਾ ਹੈ ਤੇ ਉਸ ਉਮੀਦਵਾਰ ਨੂੰ ਜਿਤਾਉਂਦਾ ਹੈ। ਉਹ ਸਾਰੇ ਖਾਨਿਆਂ ਦੇ ਵਿੱਚ ਟਿੱਕ ਲੱਗੇ ਹੋਏ ਸੀ। ਇਹ ਮੰਨਿਆ ਜਾ ਰਿਹਾ ਸੀ ਕਿ ਮਨਦੀਪ ਸਿੰਘ ਖਾਲਸਾ ਇੱਥੋਂ ਇਲੈਕਸ਼ਨ ਜਿੱਤ ਸਕਦਾ ਹੈ, ਜ਼ਿਮਨੀ ਚੋਣ ਜਿੱਤੇਗਾ ਹੀ ਜਿੱਤੇਗਾ, ਲੇਕਿਨ ਉਹ ਤੀਸਰੇ ਸਥਾਨ ਤੇ ਰਿਹਾ ਹੈ। ਵੋਟਾਂ ਕਾਂਗਰਸ ਤੋਂ ਜ਼ਿਆਦਾ ਜ਼ਰੂਰ ਲੈ ਗਿਆ ਹੈ, ਲੇਕਿਨ ਅਕਾਲੀ ਦਲ ਤੋਂ ਫਿਰ ਵੀ ਦਸ ਹਜ਼ਾਰ ਵੋਟਾਂ ਦਾ ਫਰਕ ਹੈ। ਕੀ ਇਹ ਮੰਨ ਲਿਆ ਜਾਏ ਕਿ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਇਹ ਪੰਥਕ ਧੜਾ ਹੁਣ ਪਿਛੜ ਗਿਆ ਹੈ, ਇਹਨਾਂ ਨੂੰ ਵੋਟਾਂ ਨਹੀਂ ਪੈਣੀਆਂ? ਇਹਨਾਂ ਦੀ ਸੋਸ਼ਲ ਮੀਡੀਆ ਤੇ ਹਾਈਪ ਹੀ ਜ਼ਿਆਦਾ ਬਣਾਈ ਹੋਈ ਹੈ, ਅਸਲ ਦੇ ਵਿੱਚ ਲੋਕਾਂ ਦੇ ਵਿੱਚ ਇਹਨਾਂ ਦਾ ਆਧਾਰ ਇੰਨਾ ਨਹੀਂ ਹੈ। ਲੇਕਿਨ ਜੇ ਆਪਾਂ ਉਹ ਉਮੀਦਵਾਰੀ ਵਾਲਾ ਫੈਕਟਰ ਕੱਢ ਦਈਏ, ਆਜ਼ਾਦ ਗਰੁੱਪ ਵਾਲਾ ਫੈਕਟਰ ਕੱਢ ਦਈਏ, ਤਾਂ ਕੀ ਵਾਕਿਆ ਹੀ ਇਹਨਾਂ ਦੀਆਂ ਵੋਟਾਂ ਅਕਾਲੀ ਦਲ ਜੋ ਸੁਖਬੀਰ ਸਿੰਘ ਬਾਦਲ ਦੇ ਨਾਮ ਤੇ ਪੈਣੀਆਂ ਸੀ ਉਸ ਤੋਂ ਜ਼ਿਆਦਾ ਨੇ ਜਾਂ ਘੱਟ? ਇਹ ਤਾਂ ਲੋਕਲ ਇਲਾਕੇ ਦਾ ਹਰ ਬੂਥ ਵਾਈਜ਼ ਵਿਸ਼ਲੇਸ਼ਣ ਕਰਕੇ ਹੀ ਸ਼ਾਇਦ ਪਤਾ ਲੱਗੇ, ਜਾਂ ਇਹਨਾਂ ਪਾਰਟੀ ਦੇ ਵਰਕਰਾਂ ਨੂੰ ਤੇ ਉਮੀਦਵਾਰਾਂ ਨੂੰ ਜ਼ਿਆਦਾ ਇਸ ਗੱਲ ਦਾ ਪਤਾ ਹੋਏਗਾ।
ਕਿ ਅਸਲ ਦੇ ਵਿੱਚ ਪੋਜੀਸ਼ਨ ਕੀ ਸੀ, ਪਰ ਪ੍ਰਦਰਸ਼ਨ ਮਾੜਾ ਨਹੀਂ ਸੀ। ਲੇਕਿਨ ਹੁਣ ਕੀ ਇਹ ਦੋਵੇਂ ਦਲ ਇਕੱਠਿਆਂ ਦੋ ਹਜ਼ਾਰ ਸਤਾਈ ਦੇ ਵਿੱਚ ਚੋਣਾਂ ਲੜਦੇ ਨੇ ਜਾਂ ਅਕਾਲੀ ਦਲ ਪੁਨਰ ਸੁਰਜੀਤ ਅਲੱਗ ਲੜੇਗਾ, ਵਾਰਿਸ ਪੰਜਾਬ ਦੇ ਅਲੱਗ ਲੜੇਗਾ, ਜਾਂ ਇਹ ਆਪਸ ਗਠਬੰਧਨ ਦੇ ਨਾਲ ਨਾਲ bjp ਦੇ ਨਾਲ ਵੀ ਗਠਬੰਧਨ ਕਰਨਗੇ, ਇਹ ਕਿਆਸਰਾਈਆਂ ਆਉਣ ਵਾਲੇ ਦਿਨਾਂ 'ਚ ਲੱਗਣਗੀਆਂ। ਔਰ ਇਹ ਕਿਆਸਰਾਈਆਂ ਵੀ ਲੱਗਣਗੀਆਂ ਕਿ ਇਹਨਾਂ ਚੋਂ ਕਿੰਨੇ ਉਮੀਦਵਾਰ, ਇਹਨਾਂ ਦੇ ਕਿੰਨੇ ਮੈਂਬਰ ਇਹਨਾਂ ਧੜਿਆਂ ਦੇ ਟੁੱਟ ਕੇ ਵਾਪਸ ਸੁਖਬੀਰ ਬਾਦਲ ਦੇ ਨਾਲ ਜਾਂਦੇ ਨੇ, ਸੁਖਬੀਰ ਬਾਦਲ ਕਿੰਨਾ ਕੁ ਕਾਮਯਾਬ ਹੁੰਦਾ ਹੈ ਰੁੱਸਿਆਂ ਹੋਇਆਂ ਨੂੰ ਵਾਪਸ ਮਨਾ ਕੇ ਆਪਣੇ ਧੜੇ ਦੇ ਵਿੱਚ ਲੈ ਕੇ ਜਾਣ ਦੇ ਵਿੱਚ, ਔਰ ਉਸ ਦਾ ਨਤੀਜਾ ਕੀ ਨਿਕਲੇਗਾ। ਪਹਿਲਾਂ ਵੀ ਇਹ ਲੀਡਰ ਕਈ ਵਾਰ ਵਾਪਸ ਗਏ ਨੇ, ਕਈ ਵਾਰ ਅੱਡ ਹੋਏ ਨੇ। ਇਸੇ ਤਰੀਕੇ ਨਾਲ ਪਿਛਲੇ ਦੋ ਚਾਰ ਸਾਲਾਂ ਤੋਂ ਇਹ ਵਾਕਿਆ ਚੱਲਿਆ ਆ ਰਿਹਾ ਹੈ, ਸਰਗਰਮੀਆਂ ਇਸੇ ਤਰੀਕੇ ਨਾਲ ਚੱਲੀਆਂ ਆ ਰਹੀਆਂ ਨੇ। ਉਹਦਾ ਕਿੰਨਾ ਕੁ ਫਰਕ ਪਏਗਾ, ਕਿੰਨਾ ਕੁ ਅਸਰ ਪਏਗਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਲੇਕਿਨ ਜਿਹੜੇ ਧੜੇ ਨੇ, ਚਾਹੇ ਉਹ ਵਾਰਿਸ ਪੰਜਾਬ ਦੇ ਹੋਵੇ, ਚਾਹੇ ਉਹ ਅਕਾਲੀ ਦਲ ਪੁਨਰ ਸੁਰਜੀਤ ਹੋਵੇ, ਉਹਨਾਂ ਨੂੰ ਬਹੁਤ ਜਲਦੀ ਹੀ ਆਪਣੀਆਂ ਗਤੀਵਿਧੀਆਂ ਤੇਜ਼ ਕਰਨੀਆਂ ਪੈਣਗੀਆਂ, ਆਪਣਾ ਏਜੰਡਾ ਲੋਕਾਂ ਦੇ ਸਾਹਮਣੇ ਸਾਫ਼ ਕਰਨਾ ਪਏਗਾ। ਜੇ ਤੁਸੀਂ ਸਿਰਫ ਉਹਨਾਂ ਉਮੀਦਵਾਰਾਂ ਦੇ ਉੱਤੇ ਹੀ ਸਾਰਾ ਦਾਅ ਖੇਡੋਗੇ ਜਿਨ੍ਹਾਂ ਦੇ ਪਰਿਵਾਰ ਦਾ ਕੋਈ ਨਾ ਕੋਈ ਮੈਂਬਰ ਜੇਲ੍ਹ ਵਿੱਚ ਹੋਵੇ, ਕਿਸੇ ਨੇ ਕਤਲ ਕੀਤਾ ਹੋਵੇ ਜਾਂ ਪੰਥ ਦੇ ਨਾਂ ਤੇ ਕੁਰਬਾਨੀ ਕੀਤੀ ਹੋਵੇ, ਤਾਂ ਸ਼ਾਇਦ ਇਹ ਸਟ੍ਰੈਟਜੀ ਕੋਈ ਬਹੁਤੀ ਕਾਮਯਾਬ ਹੁੰਦੀ ਦਿਖਾਈ ਨਹੀਂ ਦਿੰਦੀ। ਉਮੀਦਵਾਰ ਚੰਗੇ ਚੁਣਨੇ ਪੈਣਗੇ, ਉਹਨਾਂ ਦਾ ਲੋਕਾਂ ਦੇ ਵਿੱਚ ਆਧਾਰ ਹੋਣਾ ਚਾਹੀਦਾ ਹੋਵੇਗਾ, ਲੋਕ ਉਹਨਾਂ ਨੂੰ ਜਾਣਦੇ ਪਛਾਣਦੇ ਹੋਣਗੇ। ਸਿਰਫ ਸੁਰਖੀਆਂ ਬਟੋਰ ਕੇ ਸੋਸ਼ਲ ਮੀਡੀਆ ਦੇ ਵਿੱਚ ਕੌਣ ਪਪੂਲਰ ਹੈ ਉਸ ਦੇ ਬੇਸ ਦੇ ਉੱਤੇ ਇਲੈਕਸ਼ਨਾਂ ਨਹੀਂ ਜਿੱਤੀਆਂ ਜਾ ਸਕਦੀਆਂ। ਇਹ ਸ਼ਾਇਦ ਇਹਨਾਂ ਦੋਨਾਂ ਧੜਿਆਂ ਨੂੰ ਸਮਝਣਾ ਪਏਗਾ, ਇਹਨਾਂ ਦੋਨਾਂ ਗਰੁੱਪਾਂ ਨੂੰ ਬੈਠ ਕੇ ਆਪਣਾ ਆਪਣਾ ਪ੍ਰੋਗਰਾਮ ਬੜਾ ਸਾਫ਼ ਤਰੀਕੇ ਨਾਲ ਉਲੀਕਣਾ ਪਏਗਾ ਜੇ ਇਹ ਪ੍ਰਦਰਸ਼ਨ ਚੰਗਾ ਕਰਨਾ ਚਾਹੁੰਦੇ ਨੇ ਦੋ ਹਜ਼ਾਰ ਸਤਾਈ ਦੇ ਵਿੱਚ। ਨਹੀਂ ਤਾਂ ਜੇ ਇਸ ਇਲਾਕੇ ਦੇ ਵਿੱਚੋਂ ਇਹ ਦੂਜੇ ਸਥਾਨ ਤੇ ਨਹੀਂ ਰਹੇ, ਚੋਣਾਂ ਜਿੱਤਣੀਆਂ ਤਾਂ ਬਹੁਤ ਦੂਰ ਦੀ ਗੱਲ ਹੈ, ਤਾਂ ਬਾਕੀ ਇਲਾਕਿਆਂ ਦੇ ਵਿੱਚ, ਸ਼ਹਿਰੀ ਇਲਾਕਿਆਂ ਦੇ ਵਿੱਚ ਕੀ ਪ੍ਰਦਰਸ਼ਨ ਕਰਨਗੇ ਉਸ ਦੇ ਉੱਤੇ ਸਵਾਲੀਆ ਨਿਸ਼ਾਨ ਤਾਂ ਜ਼ਰੂਰ ਲੱਗ ਗਏ। ਪਿੱਛੇ ਬਚਦੀ ਹੈ ਭਾਜਪਾ। ਭਾਜਪਾ ਦੇ ਲੋਕ ਵੀ ਇਹ ਦਾਅਵਾ ਜ਼ਰੂਰ ਕਰਨਗੇ ਕਿ ਸਾਨੂੰ ਦੋ ਹਜ਼ਾਰ ਬਾਈ ਦੇ ਵਿੱਚ ਸਿਰਫ ਗਿਆਰਾਂ ਸੌ ਬੱਤੀ ਵੋਟਾਂ ਪਈਆਂ ਸੀ, ਹੁਣ ਅਸੀਂ ਇਸ ਤੋਂ ਪੰਜ ਗੁਣਾ ਛੇ ਗੁਣਾ ਆਪਣੀਆਂ ਵੋਟਾਂ ਵਧਾ ਕੇ ਲੈ ਗਏ ਹਾਂ, ਸਾਡਾ ਪ੍ਰਦਰਸ਼ਨ ਚੰਗਾ ਹੈ। ਜੇ ਅਸੀਂ ਪੰਥਕ ਇਲਾਕੇ ਦੇ ਵਿੱਚ, ਪੰਥਕ ਹਲਕੇ ਦੇ ਵਿੱਚ ਆਪਣੀਆਂ ਵੋਟਾਂ ਦੀ ਗਿਣਤੀ ਦੇ ਵਿੱਚ ਪੰਜ ਛੇ ਗੁਣਾ ਸੁਧਾਰ ਕਰ ਸਕਦੇ ਹਾਂ ਤਾਂ ਅਸੀਂ ਬਾਕੀ ਪੰਜਾਬ 'ਚ ਕੀ ਕਰਾਂਗੇ, ਇਸ ਦਾ ਅੰਦਾਜ਼ਾ ਲਾ ਲਓ। ਲੇਕਿਨ ਭਾਜਪਾ ਨੂੰ ਹਜੇ ਬਹੁਤ ਮਿਹਨਤ ਕਰਨ ਦੀ ਲੋੜ ਹੈ। ਭਾਜਪਾ ਹਜੇ ਤੱਕ ਆਪਣਾ ਚਿਹਰਾ ਹੀ ਸਾਹਮਣੇ ਨਹੀਂ ਲਿਆ ਸਕੀ ਲੋਕਾਂ ਦੇ ਕਿ ਕਿਹੜੇ ਚਿਹਰੇ ਦੇ ਉੱਤੇ ਉਹ ਦਾਅ ਲਾ ਰਹੇ ਨੇ, ਕਿਹੜੇ ਚਿਹਰੇ ਦੀ ਪ੍ਰਧਾਨਗੀ ਦੇ ਉੱਤੇ ਉਹ ਇਲੈਕਸ਼ਨਾਂ ਲੜਨਗੇ ਦੋ ਹਜ਼ਾਰ ਸਤਾਈ ਦੀਆਂ, ਕਿ ਜਿਹੜੇ ਪੁਰਾਣਾ ਉਹਨਾਂ ਦਾ ਟਰਸਟਡ ਵਰਕਰ ਹੈ, ਆਰ ਐਸ ਐਸ ਦੇ ਨਾਲ ਜੁੜਿਆ ਹੋਇਆ, ਕਈ ਸਾਲਾਂ ਤੋਂ ਜਿਹੜੇ ਵਰਕਰ ਉਹਨਾਂ ਦੇ ਨਾਲ ਜੁੜੇ ਹੋਏ ਨੇ, ਉਹਨਾਂ ਤੇ ਦਾਅ ਖੇਡਿਆ ਜਾਏਗਾ ਜਾਂ ਹੋਰਾਂ ਪਾਰਟੀਆਂ ਚੋਂ ਲਿਆ ਕੇ ਉਮੀਦਵਾਰਾਂ ਨੂੰ ਟਿਕਟਾਂ ਦਿੱਤੀਆਂ ਜਾਣਗੀਆਂ, ਇਸ ਦੇ ਉੱਤੇ ਵੀ ਹਜੇ ਅਸਮੰਜਸ ਹੈ।
ਕਿਸ ਦੇ ਨਾਲ ਗੱਠਜੋੜ ਹੋਏਗਾ, ਗੱਠਜੋੜ ਹੋਏਗਾ ਜਾਂ ਨਹੀਂ ਹੋਏਗਾ, ਇਸ ਦੇ ਉੱਤੇ ਵੀ ਕਿਆਸਰਾਈਆਂ ਲਗਾਤਾਰ ਜਾਰੀ ਨੇ। ਕੀ ਚੋਣਾਂ ਤੋਂ ਪਹਿਲਾਂ ਗਠਬੰਧਨ ਹੋਏਗਾ, ਕੀ ਨਤੀਜਿਆਂ ਤੋਂ ਬਾਅਦ ਗਠਬੰਧਨ ਹੋਏਗਾ, ਇਹਨਾਂ ਦੇ ਉੱਪਰ ਵੀ ਬਾਰ-ਬਾਰ ਚਰਚਾ ਜ਼ਰੂਰ ਹੁੰਦੀ ਹੈ, ਪਰ ਕਿਸੇ ਨਤੀਜੇ ਤੇ ਨਹੀਂ ਪਹੁੰਚਿਆ ਗਿਆ। ਇਹ ਵੀ ਜ਼ਿਕਰ ਹੁੰਦਾ ਹੈ ਕਿ ਪ੍ਰਧਾਨ ਮੰਤਰੀ ਤੋਂ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਕੋਈ ਨਾ ਕੋਈ ਐਲਾਨ ਕਰਾਏ ਜਾਣਗੇ, ਕੋਈ ਵੱਡਾ ਪੈਕੇਜ ਲਿਆਂਦਾ ਜਾ ਸਕਦਾ ਹੈ ਜਿਸ ਦੇ ਨਾਲ ਲੋਕ ਭਾਜਪਾ ਦੇ ਹੱਕ ਦੇ ਵਿੱਚ ਭੁਗਤਣਗੇ। ਲੇਕਿਨ ਜੇ ਹੜ੍ਹਾਂ ਦੇ ਵਿੱਚੋਂ ਕੁਛ ਜ਼ਿਆਦਾ ਵੱਡਾ ਐਲਾਨ ਨਹੀਂ ਕਰ ਸਕੇ, ਕਿਸ ਪੈਕੇਜ ਦੀ ਉਮੀਦ ਲੋਕ ਕਰਨ ਜਾਂ ਉਹਦਾ ਕੀ ਫਾਇਦਾ ਵੀ ਹੋਏਗਾ ਭਾਜਪਾ ਨੂੰ, ਇਸ ਦੇ ਉੱਤੇ ਵੀ ਸਵਾਲੀਆ ਨਿਸ਼ਾਨ ਤਾਂ ਲੱਗ ਹੀ ਗਏ। ਸੋ ਕੁੱਲ ਮਿਲਾ ਕੇ ਇਹ ਇੱਕ ਜ਼ਿਮਨੀ ਚੋਣ ਦਾ ਰਿਜ਼ਲਟ ਹੈ, ਜ਼ਿਮਨੀ ਚੋਣ ਦਾ ਨਤੀਜਾ ਹੈ। ਇਸ ਨੂੰ ਇਹ ਕਹਿ ਦੇਣਾ ਕਿ semifinal ਸੀ, ਦੋ ਹਜ਼ਾਰ ਸਤਾਈ ਦੇ ਨਤੀਜੇ ਕੁਛ ਅਜਿਹੇ ਹੀ ਹੋਣਗੇ ਜਾਂ ਲੋਕਾਂ ਤੇ ਇਸ ਦਾ ਬਹੁਤ ਵੱਡਾ ਪ੍ਰਭਾਵ ਪੈ ਜਾਏਗਾ, ਇਹ ਕਹਿਣਾ ਵੀ ਕੋਈ ਸਿਆਣਪ ਵਾਲੀ ਗੱਲ ਨਹੀਂ ਹੋਏਗੀ। ਹਜੇ ਵਕਤ ਬਹੁਤ ਪਿਆ ਹੈ, ਬਹੁਤ ਕੁਛ ਹੋਣਾ ਹੈ। ਹਰ ਪਾਰਟੀ ਨੇ ਆਪਣੀ ਪੂਰੀ ਤਿਆਰੀ, ਪੂਰੀ ਤਾਕਤ ਉਹਨਾਂ ਚੋਣਾਂ ਦੇ ਵਿੱਚ ਝੋਕਣੀ ਹੈ। ਹਜੇ ਆਮ ਆਦਮੀ ਪਾਰਟੀ ਨੇ ਮਹਿਲਾਵਾਂ ਨੂੰ ਹਜ਼ਾਰ ਗਿਆਰਾਂ ਸੌ ਰੁਪਈਏ ਵੀ ਦੇਣੇ ਨੇ, ਹੋਰ ਪ੍ਰਯੋਗ ਵੀ ਹੋਣੇ ਨੇ। ਆਉਣ ਵਾਲੇ ਇੱਕ ਸਾਲ ਜਾਂ ਸਵਾ ਸਾਲ ਦੇ ਵਿੱਚ ਕੀ ਕੀ ਹੁੰਦਾ ਹੈ, ਉਹਨਾਂ ਚੀਜ਼ਾਂ ਦਾ ਅਸਰ ਵੀ ਦੋ ਹਜ਼ਾਰ ਸਤਾਈ ਦੇ ਨਤੀਜਿਆਂ ਤੇ ਜ਼ਰੂਰ ਪਏਗਾ। ਚਰਚਾ ਕਰਨ ਨੂੰ ਆਪਾਂ ਜ਼ਰੂਰ ਕਹਿ ਸਕਦੇ ਹਾਂ ਕਿ ਇਹ semifinal ਸੀ, ਇਸ ਤੋਂ ਕੋਈ ਸੇਧ ਮਿਲੇਗੀ, ਲੇਕਿਨ ਵਾਕਿਆ ਹੀ ਇਹ ਜ਼ਿਮਨੀ ਚੋਣ ਇੱਕ ਅਲੱਗ ਚੋਣ ਸੀ। ਇਸ ਦੇ ਵਿੱਚ ਪਾਰਟੀਆਂ ਦੇ ਨਾਲੋਂ ਜ਼ਿਆਦਾ ਉਮੀਦਵਾਰਾਂ ਦੀ ਸਾਖ ਦਾਅ ਤੇ ਲੱਗੀ ਹੋਈ ਸੀ। ਇਹ ਜਿੱਤ ਜਾਂ ਹਾਰ ਵੀ ਉਹ ਉਮੀਦਵਾਰਾਂ ਦੀ ਜ਼ਿਆਦਾ ਹੈ, ਪਾਰਟੀਆਂ ਦੀ ਘੱਟ ਹੈ। ਇਸ ਨੂੰ ਪਾਰਟੀਆਂ ਦੀ ਪਰਫਾਰਮੈਂਸ ਨਾਲ ਜੋੜ ਕੇ ਤੇ ਅੱਗੇ ਦੋ ਹਜ਼ਾਰ ਸਤਾਈ ਦੇ ਨਤੀਜੇ ਪ੍ਰੈਡਿਕਟ ਕਰ ਦੇਣਾ, ਇਹ ਵੀ ਕਿਤੇ ਨਾ ਕਿਤੇ ਕੋਈ ਸਿਆਣਪ ਦੀ ਗੱਲ ਨਹੀਂ ਹੋਏਗੀ। ਲੇਕਿਨ ਸੋਸ਼ਲ ਮੀਡੀਆ ਤੇ ਅਕਸਰ ਇਹ ਚੀਜ਼ਾਂ ਹੁੰਦੀਆਂ ਨੇ, ਹੁਣ ਵੀ ਹੋ ਰਹੀਆਂ ਨੇ। ਇਸ ਨੂੰ ਹੀ ਇਹ ਦਿਖਾਇਆ ਜਾਏਗਾ ਕਿ ਅਕਾਲੀ ਦਲ ਮੁੜ ਸੁਰਜੀਤ ਹੋ ਗਿਆ ਹੈ, ਅਕਾਲੀ ਦਲ ਟੱਕਰ ਦੇ ਵਿੱਚ ਆ ਗਿਆ ਹੈ। ਆਮ ਆਦਮੀ ਪਾਰਟੀ ਵੀ ਇਹ ਦਮ ਭਰੇਗੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਸਰਕਾਰ ਦੁਬਾਰਾ ਬਣਨ ਜਾ ਰਹੀ ਹੈ। ਕਾਂਗਰਸ ਵੀ ਕਿਤੇ ਨਾ ਕਿਤੇ ਕਹੇਗੀ ਕਿ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਜਾ ਰਹੇ ਹਾਂ। ਸਾਰੀਆਂ ਪਾਰਟੀਆਂ ਹੀ ਦਾਅਵੇ ਕਰਨਗੀਆਂ, ਪਰ ਸਿਰਫ ਤਰਨਤਾਰਨ ਦੇ ਨਤੀਜੇ ਦੇਖ ਕੇ ਇਹ ਕਹਿ ਦੇਣਾ ਕਿ ਸਰਕਾਰ ਕਿਸ ਪਾਰਟੀ ਦੀ ਬਣੇਗੀ, ਇਹ ਆਪਣੇ ਆਪ ਦੇ ਵਿੱਚ ਕੋਈ ਠੀਕ ਸਟੀਕ ਐਨਾਲਿਸਿਸ ਨਹੀਂ ਹੋਏਗਾ, ਵਿਸ਼ਲੇਸ਼ਣ ਨਹੀਂ ਹੋਏਗਾ। ਹਜੇ ਸਮਾਂ ਪਿਆ ਹੈ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਬਹੁਤ ਕੁਝ ਘਟਨਾਵਾਂ ਘਟਣਗੀਆਂ, ਬਹੁਤ ਕੁਝ ਵਾਪਰੇਗਾ। ਉਸ ਦੇ ਨੇੜੇ ਜਾ ਕੇ ਹੀ ਕਿਤੇ ਨਾ ਕਿਤੇ ਇਹ ਅੰਦਾਜ਼ਾ ਲੱਗੇਗਾ ਕਿ ਹਵਾ ਕਿਸ ਤਰਫ ਦੀ ਵਹਿ ਰਹੀ ਹੈ। ਫਿਲਹਾਲ ਅੱਜ ਦਿਨ ਜਸ਼ਨ ਮਨਾਉਣ ਦਾ ਹੈ। ਸਾਰੀਆਂ ਪਾਰਟੀਆਂ ਹੀ ਇਸ ਨਤੀਜੇ ਤੋਂ ਆਪਣੇ ਲਈ ਕੀ ਪੋਜ਼ਿਟਿਵ ਹੈ, ਕਿਸ ਤਰੀਕੇ ਦਾ ਵਰਤਾਂਤ ਸਿਰਜਣਾ ਹੈ, ਉਸ ਦੇ ਵਿੱਚ ਲੱਗ ਗਈਆਂ ਨੇ। ਸਾਰੇ ਹੀ ਇਸ ਨਤੀਜੇ ਨੂੰ ਆਪਣੀ ਆਪਣੀ ਜਿੱਤ ਦਿਖਾਉਣ ਦੀ ਕੋਸ਼ਿਸ਼ ਕਰਨਗੇ, ਦੋ ਹਜ਼ਾਰ ਸਤਾਈ ਜਿੱਤਣ ਦਾ ਦਮ ਭਰਨਗੇ, ਪਰ ਇਹ ਨਤੀਜੇ ਸਿਰਫ ਇਸ ਜ਼ਿਮਨੀ ਚੋਣ ਦੇ ਨਤੀਜੇ ਨੇ, ਇਸ ਤੋਂ ਵੱਧ ਕੁਝ ਨਹੀਂ। ਇਹ ਸਾਰੇ ਲੋਕਾਂ ਨੂੰ ਸਮਝਣਾ ਪਏਗਾ। ਸੋ ਉਮੀਦ ਕਰਦੇ ਹਾਂ ਇਹ ਵਿਸ਼ਲੇਸ਼ਣ ਇਸੇ ਤਰੀਕੇ ਨਾਲ ਦੋ ਚਾਰ ਦਿਨਾਂ ਦੇ ਵਿੱਚ ਬੰਦ ਹੋ ਜਾਣਗੇ। ਹੌਲੀ-ਹੌਲੀ ਕੋਈ ਹੋਰ ਸੁਰਖੀ ਅੱਗੇ ਆ ਜਾਏਗੀ, ਉਸ ਦੇ ਉੱਪਰ ਚਰਚਾ ਸ਼ੁਰੂ ਹੋ ਜਾਏਗੀ, ਉਸ ਨੂੰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਨਾਲ ਜੋੜ ਕੇ ਦੇਖਣਾ ਸ਼ੁਰੂ ਕਰ ਦਿੱਤਾ ਜਾਏਗਾ ਤੇ ਇਹ ਚਰਚਾਵਾਂ, ਇਹ ਵਿਸ਼ਲੇਸ਼ਣ ਇਸੇ ਤਰੀਕੇ ਨਾਲ ਹੀ ਚੱਲਦੇ ਰਹਿਣਗੇ। ਤੁਹਾਡੇ ਤੋਂ ਵਿਦਾ ਲੈਂਦੇ ਹਾਂ, ਧੰਨਵਾਦ।